ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ ਹਰਿੰਦਰ ਸਿੰਘ ਰਣੀਆ ਦੀ ਦੂਸਰੀ ਸਾਲਾਨਾ ਬਰਸੀ ਉਹਨਾਂ ਦੀ ਧਰਮ ਪਤਨੀ ਬੀਬੀ ਨਰਿੰਦਰ ਕੌਰ ਰਣੀਆ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਿਲਕੁਲ ਸਾਦੇ ਤਰੀਕੇ ਨਾਲ ਮਨਾਈ ਗਈ ਹੈ। ਇਸ ਮੌਕੇ ਤੇ ਭਾਵੁਕ ਹੁੰਦਿਆਂ ਸ਼੍ਰੋਮਣੀ ਕਮੇਟੀ ਮੈਂਬਰ ਨਰਿੰਦਰ ਕੌਰ ਰਣੀਆ ਨੇ ਕਿਹਾ ਕਿ ਹਰਿੰਦਰ ਸਿੰਘ ਰਣੀਆ ਇੱਕ ਅਜਿਹੀ ਪੰਥ ਸਨ ਜਿਨ੍ਹਾਂ ਵੱਲੋਂ ਪੰਥ ਅਤੇ ਸਮਾਜ ਸੇਵਾ ਪ੍ਰਤੀ ਨਿਭਾਈਆਂ ਸ਼ਾਨਦਾਰ ਸੇਵਾਵਾਂ ਨੂੰ ਦੇਖਦਿਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਜਿੱਥੇ ਉਹਨਾਂ ਦੀ ਤਸਵੀਰ ਨੂੰ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕਰਕੇ ਰਣੀਆ ਪਰਿਵਾਰ ਨੂੰ ਮਾਣ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਬੇਸ਼ੱਕ ਹਰਿੰਦਰ ਸਿੰਘ ਰਣੀਆ ਸਾਡੇ ਵਿਚਕਾਰ ਨਹੀਂ ਨੇ, ਪਰ ਉਹਨਾਂ ਵੱਲੋਂ ਨਿਭਾਈਆਂ ਸੇਵਾਵਾਂ ਇਲਾਕੇ ਦੇ ਲੋਕ ਹਮੇਸ਼ਾ ਯਾਦ ਕਰਦੇ ਨੇ ਅਤੇ ਸਾਡਾ ਪਰਿਵਾਰ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਅੱਜ ਸਮਾਜ ਸੇਵਾ ਦੇ ਖੇਤਰ ਵਿੱਚ ਅੱਗੇ ਵੱਧ ਕੇ ਯੋਗਦਾਨ ਪਾ ਰਿਹਾ ਹੈ। ਇਸ ਮੌਕੇ ਤੇ ਉਹਨਾਂ ਭਾਵੁਕ ਹੁੰਦਿਆਂ ਜਿੱਥੇ ਹਰਿੰਦਰ ਸਿੰਘ ਰਣੀਆ ਨੂੰ ਸ਼ਰਧਾਂਜਲੀ ਅਰਪਿਤ ਕੀਤੀ, ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਬੱਚਿਆਂ ਨੂੰ ਵੀ ਜ਼ਰੂਰਤਮੰਦ ਸਮਾਨ ਵੀ ਭੇਟ ਕੀਤਾ ਗਿਆ। ਇਸ ਮੌਕੇ ਤੇ ਹਰਿੰਦਰ ਸਿੰਘ ਰਣੀਆ ਦੀ ਬੇਟੀ ਹਰਜਿੰਦਰ ਕੌਰ ਰਣੀਆ ਨੇ ਵੀ ਆਪਣੇ ਪਿਤਾ ਨੂੰ ਯਾਦ ਕਰਦਿਆਂ ਕਿਹਾ ਕਿ ਹਰਿੰਦਰ ਸਿੰਘ ਰਣੀਆ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਹਮੇਸ਼ਾ ਜ਼ਰੂਰਤਮੰਦਾਂ ਦੀ ਜਿੱਥੇ ਅੱਗੇ ਹੋ ਕੇ ਮਦਦ ਕੀਤੀ ਹੈ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਇਲਾਕੇ ਦੇ ਲੋੜਵੰਦਾਂ ਦੀ ਅੱਗੇ ਹੋ ਕੇ ਮਦਦ ਕਰਵਾਈ। ਉਹਨਾਂ ਕਿਹਾ ਕਿ ਸਾਡਾ ਪਰਿਵਾਰ ਹਮੇਸ਼ਾ ਹਰਿੰਦਰ ਸਿੰਘ ਰਣੀਆ ਦੇ ਦਰਸਾਏ ਮਾਰਗ ਤੇ ਚੱਲ ਕੇ ਉਹਨਾਂ ਵੱਲੋਂ ਲੋੜਵੰਦਾਂ ਦੀ ਸੇਵਾ ਦੀ ਵਿੱਢੀ ਮੁਹਿੰਮ ਨੂੰ ਅੱਗੇ ਤੋਰਦਾ ਰਹੇਗਾ। ਇਸ ਮੌਕੇ ਤੇ ਹਰਿੰਦਰ ਸਿੰਘ ਰਣੀਆ ਦੇ ਸਾਥੀ ਅਕਾਲੀ ਵਰਕਰਾਂ ਨੇ ਵੀ ਹਰਿੰਦਰ ਸਿੰਘ ਰਣੀਆ ਨੂੰ ਯਾਦ ਕਰਦਿਆਂ ਭਾਵੁਕ ਹੁੰਦਿਆਂ ਕਿਹਾ ਕਿ ਹਰਿੰਦਰ ਸਿੰਘ ਰਣੀਆ ਬੇਦਾਗ ਸ਼ਖਸੀਅਤ ਸਨ ਜਿਨ੍ਹਾਂ ਨੇ ਹਮੇਸ਼ਾ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਲਈ ਅੱਗੇ ਹੋ ਕੇ ਸੇਵਾਵਾਂ ਨਿਭਾਈਆਂ। ਬੇਸ਼ੱਕ ਹਰਿੰਦਰ ਸਿੰਘ ਰਣੀਆ ਸਾਡੇ ਵਿੱਚ ਨਹੀਂ, ਪਰ ਉਹਨਾਂ ਵੱਲੋਂ ਪਾਰਟੀ ਪ੍ਰਤੀ ਨਿਭਾਈਆਂ ਸੇਵਾਵਾਂ ਤੇ ਇਲਾਕੇ ਦੇ ਲੋਕਾਂ ਪ੍ਰਤੀ ਕੀਤੇ ਕੰਮ ਹਮੇਸ਼ਾ ਯਾਦ ਰਹਿਣਗੇ। ਦੇਖੋ ਪੂਰੀ ਖਬਰ।
ਸਰ, ਅੱਜ ਰਣੀਆ ਸਾਹਿਬ ਦੀ ਬਰਸੀ ਤੇ ਇਕੱਠੇ ਹੋ, ਭਾਵੁਕ ਵੀ ਹੋਏ ਸਾਰੇ ਨਾਲ ਦੇ ਸਾਥੀ ਯਾਦ ਕਰਕੇ, ਕੀ ਕਹਿਣਾ ਚਾਹੋਗੇ?
ਅਸੀਂ ਰਣੀਆ ਸਾਹਿਬ ਸਾਡੇ ਵਿੱਚ ਭਲਾ ਨਹੀਂ ਰਹੇ। ਅਸੀਂ ਰਣੀਆ ਸਾਹਿਬ ਦੀ ਯਾਦ ਸਾਨੂੰ 24 ਘੰਟੇ ਸਾਡੇ ਦਿਲਾਂ 'ਚ ਵੱਸਦੀ ਆ। ਅੱਜ ਉਹਨਾਂ ਦੀ ਯਾਦ ਕਰਕੇ ਉਹਨਾਂ ਨੂੰ ਬੱਚਿਆਂ ਨੂੰ ਸਕੂਲ ਜ਼ਰੂਰੀ ਸਮਾਨ ਦਿੱਤਾ, ਲੋੜਵੰਦਾਂ ਦੀ ਸਹਾਇਤਾ ਕੀਤੀ। ਉਹਨਾਂ ਨੇ ਜਿਹੜੀ ਪਰੰਪਰਾ ਚਲਾਈ ਆ, ਉਹ ਜਿੰਨਾ ਚਿਰ ਜਿਉਂਦੇ ਰਹੇ ਓਨਾ ਚਿਰ ਚਲਾਵਾਂਗੇ। ਇਹ ਸਾਡੇ ਪਰਿਵਾਰ ਦਾ ਉੱਤੇ ਤੇ ਮਹਾਰਾਜ ਮਿਹਰ ਭਰੇ ਹੱਥ ਰੱਖੇ ਤੇ ਅਸੀਂ ਪਾਰਟੀ ਸਾਰੀ ਤਨਦੇਹੀ ਨਾਲ ਉਹਦੇ ਨਾਲ ਬਰੋਬਰ ਤੇ ਖੜ੍ਹੇ ਹਾਂ। ਪਰਿਵਾਰ ਦੇ ਪਰਿਵਾਰ ਸਾਡਾ ਆਪਦਾ ਨਿੱਜੀ ਪਰਿਵਾਰ ਆ ਔਰ ਅਸੀਂ ਉਸ ਪਰਿਵਾਰ ਨੂੰ ਕਿਤੇ ਵੀ ਪਾਸਾ ਦੇ ਕੇ ਨਹੀਂ ਭੱਜ ਸਕਦੇ। ਤੇ
ਸਰ, ਅੱਜ ਰਣੀਆ ਸਾਹਿਬ ਦੀ ਯਾਦ ਦੇ ਵਿੱਚ ਬੱਚਿਆਂ ਨੂੰ ਸਮਾਨ ਵੀ ਭੇਟ ਕੀਤਾ ਗਿਆ ਪਰਿਵਾਰ ਵੱਲੋਂ, ਯਾਦ ਕਰਕੇ ਭਾਵੁਕ ਵੀ ਹੋਏ ਸਾਰੇ ਰਣੀਆ ਸਾਹਿਬ ਦੇ ਸਾਥੀ।
ਰਣੀਆ ਸਾਹਿਬ ਇੱਕ ਬਹੁਤ ਹੀ ਵਧੀਆ ਨੇਕ ਇਨਸਾਨ, ਦਿਲੋਂ ਇਨਸਾਨ ਸੀ, ਜੋ ਕਿ ਹਰ ਟਾਈਮ ਗਰੀਬ ਲੋਕਾਂ ਦੀ ਬਹੁਤ ਹੀ ਮਦਦ ਕਰਦੇ ਸੀ। ਉਸ ਦੀ ਪਰੰਪਰਾ ਨੂੰ ਚਲਾਈ ਹੋਈ ਨੂੰ ਅੱਜ ਸਕੂਲ ਦੇ ਵਿੱਚ ਲੋੜਵੰਦ ਬੱਚਿਆਂ ਨੂੰ ਸਮਾਨ ਵੀ ਦਿੱਤਾ ਗਿਆ ਅਤੇ ਅੱਗੇ ਤੋਂ ਵੀ ਰਣੀਆ ਪਰਿਵਾਰ ਵੀ ਇਸੇ ਗੱਲ ਦਾ ਬਾਈ ਜੀ ਦੇ, ਹਰਿੰਦਰ ਰਣੀਆ ਜੀ ਦੇ ਜੋ ਵੀ ਉਹਨਾਂ ਦੀ ਪਰੰਪਰਾ ਚਲਾਈ ਆ, ਉਹਨੂੰ ਚਾਲੂ ਰੱਖੂਗਾ।
ਅੱਜ ਵੀ ਯਾਦ ਕਰਦੇ ਲੋਕ ਜਿਹੜੇ ਲੋੜਵੰਦਾਂ ਦੀ ਮਦਦ ਕੀਤੀ ਆ, ਹਰੇਕ ਬਿਮਾਰ ਦੀ ਅੱਗੇ ਹੋ ਕੇ ਮਦਦ ਕਰਦੇ ਪਤਾ ਲੱਗਾ।
ਅੱਜ ਵੀ ਮਤਲਬ ਕਿ ਰਣੀਆਂ ਪਿੰਡ ਦੇ ਵਿੱਚ ਹਰੇਕ ਟਾਈਮ ਜੇ ਕੋਈ ਵੀ ਸਮਾਗਮ ਹੁੰਦਾ ਤਾਂ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਆ ਕਿ ਰਣੀਆਂ ਸਾਹਿਬ ਦੁੱਖ ਸੁੱਖ ਦੇ ਵਿੱਚ ਹਰੇਕ ਨਾਲ ਸਹਾਈ ਹੁੰਦੇ ਸੀ।
ਵੀਰ ਜੀ, ਜਿਹੜਾ ਅੱਜ ਉਹਨਾਂ ਨੂੰ ਸਾਡੇ ਤੋਂ ਉਹਨਾਂ ਦੀ ਰੂਹ ਜਿਹੜੀ ਵਿਛੜੀ ਨੂੰ 2 ਸਾਲ ਪੂਰੇ ਹੋ ਗਏ ਆ। ਬਹੁਤ ਔਖਾ ਟਾਈਮ ਆ, ਪਰ ਉਹਨਾਂ ਨੇ ਹਮੇਸ਼ਾ ਉਹ ਇੱਕ ਫਾਈਟਰ ਦੀ ਤਰ੍ਹਾਂ ਉਹ ਲੜੇ ਆ ਅਤੇ ਜੋ ਸਾਨੂੰ ਵੀ ਉਹਨਾਂ ਨੇ ਸਿਖਾਇਆ ਆ ਵੀ ਕਿਸੇ ਵੀ ਮੁਸ਼ਕਿਲ ਦੀ ਘੜੀ ਦੇ ਵਿੱਚ ਉਸ ਦੇ ਨਾਲ ਲੜਨਾ ਆ, ਕਦੇ ਵੀ ਪਿੱਛੇ ਨਹੀਂ ਹਟਣਾ। ਇਹ ਉਹਨਾਂ ਦੀ ਇੱਕ ਦਿਲੀ ਇੱਛਾ ਹੁੰਦੀ ਸੀਗੀ ਕਿ ਉਹ ਵੱਧ ਤੋਂ ਵੱਧ ਜਿੰਨੇ ਵੀ ਗਰੀਬ ਆ ਉਹਨਾਂ ਦੀ ਮਦਦ ਕਰ ਸਕਣ। ਸੋ ਮਨਾਉਣ ਨੂੰ ਅਸੀਂ ਵੱਡਾ ਪ੍ਰੋਗਰਾਮ ਰੱਖ ਕੇ ਉਹਨਾਂ ਦੀ ਬਰਸ਼ੀ ਵੀ ਮਨਾ ਸਕਦੇ ਹਾਂ, ਇਹਦੇ 'ਚੋਂ ਵਿਸ਼ਵਾਸ ਨਹੀਂ ਸੀ ਰੱਖਦੇ ਗੇ। ਸਾਡਾ ਦਿਲ ਬਹੁਤ ਕਰਦਾ ਆ, ਪਰ ਉਹਨਾਂ ਦਾ ਸੀਗਾ ਇੱਕ ਅਸੂਲ ਸੀ ਵੀ ਜੇ ਤੁਸੀਂ ਗਰੀਬ ਦੀ ਕਿਸੇ ਦੀ ਮਦਦ ਕਰੋ। ਅੱਜ ਅਸੀਂ ਹਮੇਸ਼ਾ ਇਹੀ ਅੱਗੇ ਵੀ ਕਰਦੇ ਰਵਾਂਗੇ। ਅੱਜ ਅਸੀਂ ਸਕੂਲ ਦੇ ਵਿੱਚ ਆਪਣਾ ਹੈਡਮਾਸਟਰ ਜੀ ਨੂੰ ਪੁੱਛਿਆ, ਜਿਹੜੀ ਚੀਜ਼ ਦੀ ਲੋੜ ਆ ਅਸੀਂ ਉਹਨਾਂ ਨੂੰ ਉਹ ਆਪਦਾ ਪ੍ਰੋਵਾਈਡ ਕਰਵਾਈ ਆ। ਅੱਗੇ ਤੋਂ ਵੀ ਜਿੱਥੇ ਵੀ ਰਣੀਆਂ ਪਰਿਵਾਰ ਨੂੰ ਕਿਸੇ ਵੀ ਮਦਦ ਲਈ ਕਿਹਾ ਜਾਊਗਾ, ਉਹ ਵੱਧ ਚੜ੍ਹ ਕੇ ਹਿੱਸਾ ਲਊਗਾ, ਕਿਉਂਕਿ ਹਰਿੰਦਰ ਸਿੰਘ ਰਣੀਆਂ ਇੱਕ ਇਨਸਾਨ ਸੀਗੇ ਜਿਹੜੇ ਸਾਡੇ ਪਿਤਾ ਹੋਣ ਦੇ ਨਾਲ ਨਾਲ ਪਤਾ ਨਹੀਂ ਕਿੰਨੇ ਕੁ ਦੇ ਪਿਤਾ ਸੀਗੇ, ਮੈਂ ਇਹ ਬਿਆਨ ਨਹੀਂ ਕਰ ਸਕਦੀ ਗੀ। ਪਰ ਜਿਹੜੀ ਉਹਨਾਂ ਨੇ ਰੀਤ ਸਾਡੇ ਲਈ ਉਹ ਛੱਡ ਕੇ ਗਏ ਆ, ਇੱਕੋ ਹੀ ਸੁਨੇਹਾ ਦੇ ਕੇ ਗਏ ਆ, ਕਿਸੇ ਵੀ ਗਰੀਬ ਨੂੰ ਘਰ ਦੇ ਦਰ ਤੋਂ ਖਾਲੀ ਨਹੀਂ ਮੋੜਨਾ ਅਤੇ ਉਹ ਕਦੇ ਮੋੜੂਗਾ ਵੀ ਨਹੀਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਾਨੂੰ ਇੱਦਾਂ ਹੀ ਬਲ ਬਖਸ਼ਦਾ ਰਹੇ ਅਤੇ ਇੱਦਾਂ ਹੀ ਸਾਡੇ 'ਤੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਰੱਖ ਕੇ ਸਾਡੇ ਤੋਂ ਹਰੇਕ ਗਰੀਬ ਦੀ ਮਦਦ ਕਰਵਾਵੇ, ਕਿਸੇ ਦਾ ਮਾੜਾ ਨਾ ਕਰਾਵੇ।
ਸਰ, ਅੱਜ ਰਣੀਆਂ ਸਾਹਿਬ ਦੀ ਬਰਛੀ ਤੇ ਸਕੂਲੀ ਬੱਚਿਆਂ ਨੂੰ ਸਮਾਨ ਵੀ ਭੇਟ ਕੀਤਾ ਗਿਆ ਤੁਹਾਡੇ ਵੱਲੋਂ, ਕੀ ਕਹੋਗੇ? ਇੱਕ ਵਿਲੱਖਣ ਸ਼ਖਸੀਅਤ ਸੀਗੀ ਰਣੀਆਂ ਸਾਹਿਬ।
ਅੱਜ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੂੰ ਅੱਜ ਗਿਆ ਨੂੰ 2 ਸਾਲ ਹੋ ਗਏ, ਪਰ ਹਰ ਰੋਜ਼ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਅਤੇ ਹਰ ਰੋਜ਼ ਸਾਨੂੰ ਇਹ ਲੱਗਦਾ ਵੀ ਸਾਡੇ 'ਚ ਹੀ ਮੌਜੂਦ ਆ, ਕਿਉਂਕਿ ਉਹਨਾਂ ਦੇ ਜਿਹੜੇ ਕੀਤੇ ਕੰਮ ਹੈ, ਸਾਨੂੰ ਇਹ ਲੱਗਦਾ ਵੀ ਅਸੀਂ ਵੀ ਉਹ ਉਹਨਾਂ ਪੂਰਨਿਆਂ 'ਤੇ ਚੱਲੀਏ ਜੋ ਉਹਨਾਂ ਨੇ ਪਾਏ ਆ ਆਪਦੀ ਜ਼ਿੰਦਗੀ ਦੇ ਵਿੱਚ, ਜੋ ਉਹਨਾਂ ਨੇ ਨਿਮਾਣਾ ਖੱਟਿਆ, ਨਾਮ ਖੱਟਿਆ, ਅਸੀਂ ਵੀ ਉਹਨਾਂ ਲੀਹਾਂ 'ਤੇ ਤੁਰੀਏ। ਅਤੇ ਸਾਡਾ ਸਾਰਾ ਪਰਿਵਾਰ ਆ ਅਤੇ ਹਮੇਸ਼ਾ ਸਾਡੇ ਨਾਲ ਖੜ੍ਹਦੇ ਆ ਅਤੇ ਅਸੀਂ ਆਸ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ ਬਲ ਬਖਸ਼ਣ, ਸ਼ਕਤੀ ਬਖਸ਼ਣ, ਸੋ ਅਸੀਂ ਜਿਹੜੀ ਹੈਗੀ ਆ ਸੇਵਾ ਕਰਦੇ ਰਹੀਏ ਉਵੇਂ ਲੋਕਾਂ ਦੀ ਅਤੇ ਜੋ ਉਹਨਾਂ ਨੇ ਲੀਹਾਂ ਵਿਛਾਈਆਂ ਸੀ, ਅਸੀਂ ਉਹਨਾਂ 'ਤੇ ਤੁਰਦੇ ਰਹੀਏ।
ਸ਼੍ਰੋਮਣੀ ਕਮੇਟੀ ਵੱਲੋਂ ਤਸਵੀਰ ਹੀ ਸੁਸ਼ੋਭਿਤ ਕੀਤੀ ਗਈ ਹੈ, ਉਹਦਾ ਵੀ ਜਿਹੜਾ ਅੱਜ ਪੂਰਾ ਨਾਮ ਆ ਰਣੀਆ ਸਾਹਿਬ ਦਾ ਉੱਥੇ ਵੀ ਜੇ ਕਿਹਾ ਜਾ ਸਕਦਾ ਕਿ ਜਿਹੜੀ ਉਹਨਾਂ ਦੀ ਯਾਦ ਆ ਹਮੇਸ਼ਾ ਤਾਜ਼ਾ ਕੀਤੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਬਹੁਤ ਵੱਡਾ ਮਾਣ ਬਖਸ਼ਿਆ ਗਿਆ, ਕਿਉਂਕਿ ਅਜਾਇਬ ਘਰ ਦਰਬਾਰ ਸਾਹਿਬ ਵਿਖੇ ਜਿਹੜੀ ਫੋਟੋ ਲੱਗਣੀ ਇੱਕ ਬਹੁਤ ਵੱਡੀ ਗੱਲ ਹੈ ਅਤੇ ਰਹਿੰਦੀ ਦੁਨੀਆ ਤੱਕ ਜਦੋਂ ਵੀ ਆਪਣੇ ਸਿੱਖ ਉੱਥੇ ਜਾਣਗੇ ਤਾਂ ਉਹਨਾਂ ਨੂੰ ਯਾਦ ਕੀਤਾ ਜਾਊਗਾ। ਅਤੇ ਇਹ ਮੈਨੂੰ ਲੱਗਦਾ ਸਾਡੇ ਸਾਰੇ ਹਲਕੇ ਵਾਸਤੇ ਇੱਕ ਬਹੁਤ ਵੱਡਾ ਮਾਣ ਹੈ ਜਿਹੜੀ ਉਹਨਾਂ ਦੀ ਜਿਹੜੀ ਫੋਟੋ ਉੱਥੇ ਲਗਾਈ ਗਈ ਹੈ, ਕਿਉਂਕਿ ਹਰੇਕ ਕਿਸੇ ਵੀ ਆਮ ਬੰਦੇ ਦੀ ਉੱਥੇ ਪਿਕਚਰ ਨਹੀਂ ਲੱਗਦੀ। ਜਿਹੜੇ ਬੰਦੇ ਨੇ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਖਾਸ ਕੀਤਾ ਹੋਵੇ ਲੋਕਾਂ ਵਾਸਤੇ, ਕਿਉਂਕਿ ਜਦੋਂ ਅਸੀਂ 15 ਸਾਲ ਕੈਨੇਡਾ 'ਚ ਰਹੇ ਹਾਂ ਅਤੇ ਕਈ ਵਾਰੀ ਬਹੁਤਾ ਸਮਾਂ ਨਹੀਂ ਸੀ ਮਿਲਦਾ ਉਹਨਾਂ ਨਾਲ ਬਿਤਾਉਣ ਦਾ, ਪਰ ਹੁਣ ਪਤਾ ਲੱਗਦਾ ਪਿਛਲੇ ਸਾਲ ਦੇ ਵਿੱਚ ਜਦੋਂ ਦੇ ਅਸੀਂ ਇੱਥੇ ਆਏ ਹਾਂ, ਹੁਣ ਪਤਾ ਲੱਗਦਾ ਵੀ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਨਾਮ ਖੱਟਿਆ, ਉਹ ਇਹ ਆ ਵੀ ਪਿਆਰ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਂਦੇ ਸੀ। ਅਤੇ ਉਹੀ ਜਿਹੜਾ ਉਹ ਸੁਨੇਹਾ ਦੇ ਕੇ ਗਏ ਆ ਸਾਨੂੰ ਵੀ ਜੋ ਉਹਨਾਂ ਨੇ ਕੀਤਾ ਅਸੀਂ ਉਵੇਂ ਹੀ ਜਿਹੜਾ ਪਾਰਟੀ ਦੀ ਵੀ ਸੇਵਾ ਕਰਦੇ ਰਹੀਏ ਅਤੇ ਆਪਦੇ ਲੋਕਾਂ ਦੀ ਹਮੇਸ਼ਾ ਵੱਧ ਚੜ੍ਹ ਕੇ ਜਿੰਨਾ ਸਾਡੇ 'ਚ ਬਲ ਹੈ ਵੀ ਅਸੀਂ ਹਰ ਥਾਂ 'ਤੇ ਉਹਨਾਂ ਦੇ ਨਾਲ ਖੜ੍ਹ ਸਕੀਏ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।